ਹੈਲੋ ਜਸਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ, ਸਤਿ ਸ਼੍ਰੀ ਅਕਾਲ।
ਅੱਜ ਆਪਾਂ ਦੇਖੀਏ ਵੀ ਜਸਵੀਰ, ਤੁਸੀਂ ਆਪਦੇ ਟਾਈਮ ਵਿੱਚ ਕਿਹੜੀਆਂ ਖੇਡਾਂ ਖੇਡਦੇ ਸੀ, ਮੈਂ ਦੇਖਦੀ ਹਾਂ ਬਈ ਸਾਡੇ ਨਾਲ ਕੋਈ ਮੈਚ ਹੋਊਗੀ। ਕਿਹੜੀਆਂ ਖੇਡਾਂ ਖੇਡਦੇ ਸੀਗੇ?
ਅਸੀਂ ਭੂਆ ਜੀ ਖੇਲਦੇ ਸੀ ਕੋਟਲਾ ਛਪਾਕੀ।
ਅੱਛਾ।
ਫੇਰ ਖੇਲਦੇ ਸੀ ਖੋ ਖੋ।
ਹੂੰ।
ਫੇਰ ਖੇਡਦੇ ਸੀ ਅਸੀਂ ਬਾਂਦਰ ਕਿੱਲਾ।
ਅੱਛਾ।
ਫੇਰ ਅਸੀਂ ਰੋੜੇ।
ਹਾਂ।
ਫੇਰ ਬਸ ਇਹੋ ਜਿਹੀਆਂ ਹੁੰਦੀਆਂ ਸੀ, ਗੁੱਤੀ 'ਚ ਬੰਟੇ ਪਾ ਲਏ, ਕੱਢ ਲਏ, ਬੰਟੇ ਵੀ ਖੇਡ ਲੈਂਦੇ ਸੀ ਅਸੀਂ ਕਿਤੇ ਕਿਤੇ।
ਅੱਛਾ।
ਅਤੇ ਹੋਰ ਬਸ ਕੰਧਾਂ ਕੋਠੇ ਟੱਪੀ ਜਾਂਦੇ ਸੀ, ਖੇਡਦੇ ਬਹੁਤ ਹੁੰਦੇ ਸੀ ਉਦੋਂ ਬੱਚੇ।
ਅੱਛਾ, ਬੇਰ ਬੂਰ ਨਹੀਂ ਤੋੜੇ ਬੇਰੀਆਂ ਤੋਂ?
ਬੇਰ ਤੋੜੇ, ਅੰਬ ਵੀ ਤੋੜੇ ਚੜ੍ਹ ਚੜ੍ਹ ਕੇ, ਅਮਰੂਦ ਵੀ ਖਾਧੇ, ਤੁੱਕੇ ਵੀ ਖਾਧੇ।
ਹਾਂ।
ਬਹੁਤ ਕੁਛ ਖਾਧਾ ਜਦੋਂ ਸਕੂਲ ਜਾਂਦੇ ਸੀ।
ਹੂੰ।
ਅਤੇ ਉੱਥੇ ਰਸਤੇ ਦੇ ਵਿੱਚ ਬੇਰੀ ਦੇ ਮਗਰ ਭੱਜ ਲੈਣਾ, ਬੇਰੀ ਬੇਰ ਡਿੱਗੇ ਆ, ਬੇਰ ਚੱਕ ਲਓ।
ਹੂੰ।
ਅਤੇ ਅਮਰੂਦ ਲੱਗੇ ਹੋਣੇ, ਅਮਰੂਦ ਖਾ ਲੈਣੇ।
ਅੱਛਾ।
ਵੀ ਜਾਣੀ ਬਹੁਤ ਫੱਟੀਆਂ ਫੁੱਟੀਆਂ ਮਾਰਨੀਆਂ, ਕੁੱਟਣਾ ਇੱਕ ਦੂਜੇ ਨੂੰ। ਫੱਟੀਆਂ ਹੁੰਦੀਆਂ ਸੀ ਉਦੋਂ, ਜਦੋਂ ਲੜ ਪੈਂਦੇ ਸੀ ਤੇ ਕਹਿਣਾ ਫੱਟੀਆਂ ਦਾ ਹੱਕ ਲਵਾਂਗੇ ਰਾਹ ਦੇ ਵਿੱਚ।
ਹਾਂ, ਫੱਟੀਆਂ, ਹਾਂ। ਹਾਂ।
ਅਤੇ ਬਸ ਸਾਡੇ ਤਾਂ ਖੇਡਾਂ ਖੂਡਾਂ ਇਹੋ ਜਿਹੀਆਂ ਹੁੰਦੀਆਂ ਸੀ ਭੂਆ ਜੀ, ਬੱਚਿਆਂ ਦੀਆਂ ਤਾਂ ਅੱਜ ਕੱਲ੍ਹ ਖੇਡਾਂ, ਸਾਡੇ ਵੇਲੇ ਤਾਂ ਬਹੁਤ ਬਾਹਲਾ ਨਹੀਂ ਸੀ।
ਹਾਂ। ਉਹ ਵਧੀਆ ਦੋ ਥੋੜ੍ਹਾ ਦਿਮਾਗ ਲਾਉਂਦੇ ਸੀਗੇ, ਹਨਾ।
ਜਾਣੀ ਮੈਨੂੰ ਤਾਂ ਐਂ ਲੱਗਦਾ ਵੀ ਸਾਡਾ ਵੇਲਾ ਚੰਗਾ ਸੀ, ਉਸ ਵੇਲੇ ਭੂਆ ਜੀ ਪਿਆਰ ਬਹੁਤ ਸੀ।
ਬਹੁਤ ਪਿਆਰ ਸੀਗਾ।
ਤਾਇਆ ਚਾਚਿਆਂ ਦੇ ਬੱਚਿਆਂ ਦਾ ਪਿਆਰ, ਨਾਨੇ ਨਾਨੀਆਂ ਦਾ ਪਿਆਰ, ਮਾਮੇ ਮਾਮੀਆਂ ਦਾ ਪਿਆਰ, ਮਾਮੇ ਦੇ ਪੁੱਤਾਂ ਦਾ ਪਿਆਰ, ਧੀਆਂ ਦਾ ਬਹੁਤ ਜ਼ਿਆਦਾ ਪਿਆਰ ਸੀ।
ਹੂੰ, ਇਹ ਤਾਂ ਮੰਨਣ ਵਾਲੀ ਗੱਲ ਆ।
ਜਾਣੀ ਮਸਾਂ ਮੈਂ ਜੋ ਮੈਂ ਤਾਂ ਤਿੰਨ ਤਿੰਨ ਮਹੀਨੇ ਲਾਏ ਸੀ ਭੂਆ ਜੀ ਨਾਨਕੇ। ਸਾਡੇ ਮਾਮੇ ਮਾਮੀ ਨੇ ਬਹੁਤ ਪਿਆਰ ਕੀਤਾ ਸਾਡਾ।
ਹੂੰ। ਇਹ
ਗਾਂਹ ਦੇ ਬੱਚੇ ਵੀ ਬਹੁਤ ਪਿਆਰ ਕਰਦੇ ਆ।
ਅੱਗੇ ਆਏ ਸੀ। ਮਾਮੇ ਮਾਮੀਆਂ ਬਹੁਤ ਪਿਆਰ ਕਰਦੇ ਸੀਗੇ।
ਹਾਂਜੀ।
ਤੇ ਮੈਂ ਅਸੀਂ ਦੇਖਦੇ ਸੀਗੇ, ਤੁਸੀਂ ਉਹ ਅੱਡਾ ਖੱਡਾ ਜਿਹਾ ਖੇਡਦੇ ਸੀਗੇ?
ਹਾਂਜੀ, ਅੱਡਾ ਖੱਡਾ ਵੀ ਖੇਡਿਆ, ਡੀਟੀ ਪਾਰਾ।
ਅੱਡੀ ਛੜੱਪਾ।
ਅੱਡੀ ਛੜੱਪਾ ਬਹੁਤ ਖੇਲਿਆ, ਡੀਟੀ ਪਾਰਾ ਖੇਡਿਆ।
ਅੱਛਾ। ਅੱਛਾ।
ਲੁਕਣ ਛੁਪੇ ਖੇਲਿਆ, ਲੁਕ ਜਾਣਾ ਕਮਰਿਆਂ 'ਚ।
ਆ ਲੁਕਮ ਸ਼ੀਸ਼ੀ।
ਫਿਰ ਭਾ ਲੁਕਣ ਮਚੀਚੀ ਕਹਿੰਦੇ ਸੀ, ਉਹ ਬਹੁਤ ਖੇਲੇ ਅਸੀਂ, ਪੇਟੀਆਂ 'ਚ ਵੜ ਦਿੰਦੇ ਸੀ।
ਹਾਂ। ਫਿਰ ਅੰਨਾ ਝੋਟਾ।
ਅੰਨਾ ਝੋਟਾ ਬਹੁਤ ਖੇਡਿਆ, ਬਹੁਤ ਖੇਡਿਆ ਅੰਨਾ ਝੋਟਾ।
ਅਸੀਂ ਵੀ ਖੇਡਦੇ ਹੁੰਦੇ ਸੀਗੇ ਇਹ ਅੰਨਾ ਝੋਟਾ।
ਹਾਂ, ਬਹੁਤ ਖੇਡਾਂ ਖੇਡ ਆਪਣੇ ਲਈ ਤਾਂ, ਸਾਡੇ ਲਈ ਖੇਡਾਂ ਇਹ ਸੀ। ਪਰ ਹੁਣ ਤਾਂ ਬੱਚੇ ਖੇਲਦੇ ਨਹੀਂ, ਹੁਣ ਤਾਂ ਫੋਨ ਫੜ ਕੇ ਬਹਿ ਜਾਂਦੇ ਆ।
ਹੂੰ। ਤਾਂ ਹੀ ਤਾਂ ਮੈਨੂੰ ਪੁੱਛਦੇ ਸੀਗੇ, ਮੇਰੀ ਬੇਟੀ ਨੇ ਪੁੱਛਿਆ, ਕਹਿੰਦੇ ਸੀ ਵੀ ਤੁਸੀਂ ਕੀ ਖੇਡਦੇ ਸੀਗੇ, ਹੁਣ ਤਾਂ ਸਾਡੇ ਕੋਲ ਇੰਨੀਆਂ ਗੇਮਾਂ, ਫੋਨ ਆ, ਤੁਹਾਡੇ ਕੋਲ ਕੋਈ ਫੋਨ ਨਹੀਂ ਸੀਗਾ, ਕੋਈ ਟੈਲੀਵਿਜ਼ਨ ਨਹੀਂ ਸੀਗਾ, ਤੁਸੀਂ ਕੀ ਕਰਦੇ ਸੀ?
ਹਾਂ।
ਮੈਂ ਕਿਹਾ ਅਸੀਂ ਤਾਂ ਇੰਨੀਆਂ ਗੇਮਾਂ ਖੇਡਦੇ ਸੀਗੇ।
ਸਾਡੇ ਵੇਲੇ ਤਾਂ ਭੂਆ ਜੀ ਪੰਦਰਾਂ ਪੰਦਰਾਂ ਦਿਨ ਤੀਆਂ ਲੱਗਦੀਆਂ ਸੀ। ਫਿਰ ਅਸੀਂ ਪੀਂਘਾਂ ਝੂਟਦੇ ਸੀ।
ਹੂੰ, ਬਹੁਤ। ਆਹੋ।
ਫਿਰ ਸਾਨੂੰ ਕੋਈ ਸੱਦਣ ਨਹੀਂ ਸੀ ਜਾਂਦਾ, ਅਸੀਂ ਤਾਂ ਆਪਣੀ ਮਰਜ਼ੀ ਨਾਲ ਖੇਡ ਕੇ ਮੁੜਦੇ ਸੀ।
ਹਾਂ, ਫੇਰ ਇੱਕ ਹੋਰ ਕੀ ਸਾਂਝੀ ਲਾਉਂਦੇ ਹੁੰਦੇ ਸੀ।
ਫਿਰ ਸਾਂਝੀ ਵੀ ਲਾਉਂਦੇ ਹੁੰਦੇ ਸੀ, ਹਾਂ।
ਹੂੰ, ਹੁਣ ਕੋਈ ਨਹੀਂ ਲਾਉਂਦਾ।
ਨਹੀਂ, ਹੁਣ ਨਹੀਂ ਹੈ।
ਇਹੋ ਜਿਹੀਆਂ ਸਭ ਚੀਜ਼ਾਂ ਚੱਕੀਆਂ ਗਈਆਂ।
ਸਾਰੇ ਚੀਜ਼ਾਂ
ਆਪਣੇ ਆਪਣੇ ਕੈਮਰੇ ਆਪਣੇ ਆਪਣੇ ਕਮਰਿਆਂ ਦੇ ਵਿੱਚ ਆਪਦੇ ਆਪਦੇ ਫੋਨ ਲੈ ਕੇ ਆਪਦੇ ਬਸ ਉੱਥੇ ਬਹਿ ਜਾਂਦੇ ਆ।
ਬਹਿ ਜਾਂਦੇ ਆ, ਗੱਲ ਹੀ ਨਹੀਂ ਕਰਦਾ ਕੋਈ।
ਨਾ।
ਹੂੰ।
ਹਾਂ, ਜੇ ਕੋਈ ਰਿਸ਼ਤੇਦਾਰ ਆਉਂਦਾ ਵੀ ਇਹ ਬੱਚਿਆਂ ਤੋਂ ਕਹੀਦਾ ਜਾਂ ਤੁਹਾਡੀ ਮਾਸੀ ਆ ਗਈ, ਤੁਸੀਂ ਉੱਠੋ, ਉਹਨੂੰ ਸਤਿ ਸ੍ਰੀ ਅਕਾਲ ਬੁਲਾਓ। ਤੇ ਨਹੀਂ ਆਪਣਾ ਅਸੀਂ ਤਾਂ ਭੂਆ ਜੀ ਸਾਨੂੰ ਪਤਾ ਲੱਗ ਜਾਂਦਾ ਵੀਹ ਚ ਨਾਨਾ ਨਾਨੀ ਮਾਮਾ ਮਾਮੀ ਆਉਂਦੇ ਆ ਜਾਂ ਸਾਡੀਆਂ ਮਾਸੀਆਂ ਆਉਂਦੀਆਂ, ਅਸੀਂ ਤੀਰ ਹੀ ਹੋ ਜਾਂਦੇ ਅਸੀਂ ਭੱਜ ਭੱਜ ਕੇ ਉਹਨਾਂ ਨੇ ਜਾ ਕੇ ਝੋਲਾ ਜਿਹਾ ਫੜ ਲਿਆਉਣਾ, ਵਿੱਚ ਵੇਖੀ ਜਾਣਾ, ਕੁਰ ਕੁਰ ਕਰੀ ਜਾਣਾ ਇਹਦੇ ਵਿੱਚ ਕੀ ਹੋਊ।
ਬਸ ਉਹਨਾਂ ਕੰਮ ਹੀ ਉਹਨਾਂ ਦਾ। ਹੋਰ। ਆਹ। ਪਰ ਕਾਹਤੋਂ ਫੜਦੇ ਸੀ ਆਪਾਂ ਝੋਲਾ? ਕਿ ਆਪਾਂ ਦੇਖਦੇ ਸੀ ਕੇਲੇ ਲਿਆਂਦੇ।
ਤੇ ਆਪਾਂ ਦੇਖਦੇ ਸੀ ਉਹਦੇ ਵਿੱਚ ਕੀ ਲਿਆਏ ਆ।
ਕੇਲੇ ਲੈ ਕੇ ਆਏ ਆ ਕਿ ਰਿਉੜੀਆਂ ਲਿਆਂਦੀਆਂ, ਕੁਛ ਤਾਂ ਲਿਆਏ ਹੋਣਗੇ।
ਭੂਆ ਜੀ ਹੁਣ ਤਾਂ ਨਾ ਕੋਈ ਮਠਿਆਈ ਵੀ ਕੋਈ ਨਹੀਂ ਬੱਚਾ ਖਾਂਦਾ, ਕਿਉਂ ਆਮੋ ਆਮ ਹੈ। ਅੱਗੇ ਮਠਿਆਈਆਂ ਵੀ ਨਾ ਦਵਾਈ ਦਵੂਈ ਲਿਆਉਂਦੇ ਸੀ ਲੋਕ, ਇੰਨਾ ਨਹੀਂ ਸੀ ਖਾਣ ਨੂੰ ਦਿੰਦੇ ਬੱਚਿਆਂ ਨੂੰ।
ਹੂੰ। ਨਹੀਂ ਨਹੀਂ।
ਅੱਗੇ ਦੁੱਧ ਦਹੀਂ ਜ਼ਿਆਦਾ ਖਾਂਦੇ ਸੀ।
ਪਰ ਟੱਪਦੇ ਸੀ ਨਾ ਆਪਾਂ।
ਹਾਂ, ਖੋਆ ਵੀ ਖਾਂਦੇ ਸੀ।
ਹੁਣ ਬੇਰ ਹੁਣ ਦੇ ਹਾਂ ਖੋਆ ਠੰਡਾ ਚ। ਹੁਣ ਬੇਰ ਦੇਖ ਲਾ ਬਈ ਅਸੀਂ ਵੀ ਬੇਰ ਤੋੜਦੀਆਂ ਹੁੰਦੀਆਂ ਸੀਗੀਆਂ ਸਕੂਲ ਦੇ ਟਾਈਮ 'ਚ।
ਹਾਂ। ਹੂੰ।
ਅੱਧੀ ਛੁੱਟੀ ਜਦੋਂ ਹੋਣੀ, ਅਸੀਂ ਅਸੀਂ ਦੇਖ ਲੈਣਾ, ਇੱਕ ਕੁੜੀ ਨੂੰ ਖੜਾ ਦੇਣਾ ਦਰਵਾਜ਼ੇ, ਜਿਹਦਾ ਘਰ ਆ ਰਿਹਾ ਉਹ ਦਰਵਾਜ਼ੇ ਦੇ ਮੂਹਰੇ ਅਸੀਂ ਇੱਕ ਖੜਾ ਦੇਣਾ ਵੀ ਤੂੰ ਦੇਖ ਸਾਡੇ ਘਰੇ ਕੋਈ ਬਾਹਰ ਤਾਂ ਨਹੀਂ ਵਿਹੜੇ 'ਚ।
ਅੱਧੀ ਛੁੱਟੀ। ਹਾਂ। ਹਾਂ।
ਅਤੇ ਫਿਰ ਉਹਨੇ ਕਹਿਣਾ ਕੂਕਲੀ, ਇਹ ਨਿਸ਼ਾਨੀ ਸੀਗੀ।
ਹੂੰ।
ਅਤੇ ਜਦੋਂ ਕੂਕਲੀ ਵੱਜ ਗਈ।
ਤੂਤੀਆਂ ਖਾਂਦੇ ਹੁੰਦੇ ਸੀ ਭੂਆ ਜੀ ਅਸੀਂ ਤਾਂ, ਕਾਲੀਆਂ ਕਾਲੀਆਂ ਤੂਤੀਆਂ, ਲਸੂੜੀਆਂ, ਸਾਡੇ ਤਾਂ ਫਰੂਟ ਇਹ ਸੀ।
ਹਾਂ, ਅਸੀਂ ਵੀ ਮੈਂ ਵੀ ਖਾਧੀਆਂ। ਹੂੰ। ਹਾਂ। ਕੂਕਲੀ ਜਦੋਂ ਵਜਾ ਦੇਣੀ, ਸਾਨੂੰ ਪਤਾ ਲੱਗ ਜਾਣਾ ਵੀ ਸਾਡੇ ਇਹਦਾ ਮਤਲਬ ਕੋਈ ਹੈ ਨਹੀਂ ਵਿਹੜੇ 'ਚ।
ਹੂੰ।
ਫਿਰ ਜਾ ਕੇ ਅਸੀਂ ਬੇਰ ਤੋੜਨੇ, ਬੇਰ ਤੋੜ ਕੇ ਰਾਹ ਦੇ ਵਿੱਚ ਫਿਰਨੀ ਦੇ ਵਿੱਚ ਟੋਆ ਜਿਹਾ ਪੱਟ ਕੇ ਲੁਕੋ ਦੇਣੇ, ਵੀ ਜਦੋਂ ਪੂਰੀ ਛੁੱਟੀ ਹੋ ਗਈ ਉਦੋਂ ਅਸੀਂ ਕੱਢਾਂਗੇ।
ਹੂੰ। ਹਾਂ। ਫੇਰ ਪਾ ਘਰਦਿਆਂ ਨੇ ਪੱਠੇ ਲਿਆਉਣੇ, ਉਹਦੇ 'ਚ ਬਰਸੀਮ ਦੀਆਂ ਹੁੰਦੀਆਂ ਸੀ ਸੀਟੀਆਂ ਜਿਹੀਆਂ, ਉਹ ਪੀਪਲੀ ਵਜਾਈ ਜਾਣੀ ਸੀਟੀ,
ਫਿਰ ਇਹ ਹੂੰ। ਹੂੰ ਆਹ ਪੀਪਣੀ ਉਹਦੀ ਵਜਾਉਣੀ, ਫਿਰ ਕਣਕ ਦੀ।
ਫਿਰ ਕਣਕ ਦੀ ਵਜਾਈ ਜਾਣੀ।
ਹਾਂ।
ਤਾਂ ਇਹ ਸਾਡੇ ਵੇਲੇ ਤਾਂ ਭੂਆ ਜੀ ਇਹ ਸੀਗਾ ਤੇ ਜਾਣੀ ਸਾਡੇ ਵੇਲੇ ਮੈਨੂੰ ਅੱਜ ਕੱਲ੍ਹ ਦਾ ਜ਼ਮਾਨਾ ਮੈਨੂੰ ਬਾਹਲਾ ਠੀਕ ਨਹੀਂ ਲੱਗਿਆ, ਮੈਨੂੰ ਤਾਂ ਪਹਿਲਾਂ ਹੀ ਯਾਦ ਆਈ ਜਾਂਦਾ।
ਹੂੰ। ਆਹੋ।
ਪਹਿਲਾਂ ਲੋਕ ਬਹੁਤ ਪਿਆਰ ਕਰਦੇ ਸੀ।
ਕਿਵੇਂ ਕਰੀਏ ਹੁਣ, ਕਿਵੇਂ ਖੇਡੀਏ? ਹੁਣ ਤਾਂ ਕੋਈ ਖੇਡਦਾ ਹੀ ਨਹੀਂ ਗਾ।
ਕੀ ਖੇਡਣਾ ਹੁੰਦਾ, ਬੱਚੇ ਬਸ ਰਿਸ਼ਤੇ ਭੁੱਲਦੇ ਜਾਂਦੇ ਆ। ਭੂਆ ਮਾਸੀਆਂ ਦਾ ਰਿਸ਼ਤਾ ਹੀ ਬਹੁਤ ਦੂਰ ਹੋ ਗਿਆ।
ਹੂੰ, ਰਿਸ਼ਤੇ ਤਾਂ ਬਹੁਤ। ਨਾ ਨਾ ਨਾ, ਉਹ ਤਾਂ ਕੋਈ ਵੀ ਨਹੀਂ, ਉਹ ਤਾਂ ਕੋਈ ਸਮਝਦਾ ਹੀ ਨਹੀਂ।
ਹਾਂ, ਭੂਆ ਤਾਂ ਸਮਝਦਾ ਹੀ ਨਹੀਂ ਕੁਛ।
ਮਾਸੀ ਕੌਣ ਆ? ਮਾਸੀ ਹੋਣੀ ਨਹੀਂ, ਇੱਕ ਮਸਾਂ ਨਿਆਣਾ ਲੈਂਦੇ ਆ, ਇੱਕ ਮ ਇੱਕ ਕੁੜੀ ਇੱਕ ਮੁੰਡਾ, ਮਾਸੀ ਕਿਸੇ ਦੀ ਹੋਣੀ ਨਹੀਂ।
ਹਾਂ। ਹਾਂ, ਮਾਸੀ ਕੇ ਤਾਏ ਚਾਚੇ ਕਿਹੜਾ ਹੈਗੇ ਆ, ਇੱਕ ਇੱਕ ਜਵਾਕ ਹੈ।
ਬਸ ਚਾਚਾ ਚਾਚਾ ਚੂਚਾ ਨਹੀਂ ਕਿਸੇ ਦਾ ਹੋਣਾ, ਤਾਇਆ ਤੂਇਆ ਨਹੀਂ ਹੋਣੇ, ਬਸ ਜਿੰਨੇ ਕੁ ਹੈਗੇ ਤੁਸੀਂ ਆਪ ਹੀ ਆ।
ਨਾ ਨਾ। ਅੱਗੇ ਚਾਰ ਚਾਰ ਪੰਜ ਪੰਜ ਤਾਏ ਚਾਚੇ ਹੁੰਦੇ ਸੀ, ਭੂਆ ਦੋ ਦੋ ਤਿੰਨ ਤਿੰਨ ਹੁੰਦੀਆਂ ਸੀ।
ਆਹੋ।
ਹੁਣ ਟਾਈਮ ਗਏ, ਰਿਸ਼ਤੇ ਖਤਮ ਹੁੰਦੇ ਜਾਂਦੇ।
ਹੂੰ। ਹੁਣ ਬਸ ਇਕੱਲੇ ਇਕੱਲੇ ਬੈਠੇ ਰਹੋ ਆਰਾਮ ਨਾਲ, ਕਿਉਂਕਿ ਇੱਕ ਕੀ ਰੀਜ਼ਨ ਆ, ਮਹਿੰਗਾ ਮਹਿੰਗਾਈ ਵਾਲੀ ਆ। ਉਹ ਨਿਆਣਿਆਂ ਦੀਆਂ ਪੜ੍ਹਾਈਆਂ ਹੁਣ ਸਾਰੇ ਪੇਰੈਂਟਸ ਸੋਚਦੇ ਆ ਵੀ ਅਸੀਂ ਬਹੁਤ ਹਾਇਰ ਐਜੂਕੇਸ਼ਨ ਦੇਈਏ, ਫਿਰ ਇਹਨਾਂ ਨੂੰ ਵ- ਵਧੀਆ ਵਧੀਆ ਸਕੂਲਾਂ 'ਚ ਪਾਈਏ।
ਹੂੰ।
ਹੁਣ ਅਸੀਂ ਜਿਹੜਾ ਸਾਡਾ ਟਾਈਮ ਸੀ, ਅਸੀਂ ਸਕੂਲ 'ਚ ਇੱਥੇ ਪੜ੍ਹਦੇ ਸੀ ਗੌਰਮੈਂਟ ਵਾਲੇ 'ਚ, ਅਸੀਂ ਕਦੇ ਟਿਊਸ਼ਨ ਹੀ ਨਹੀਂ ਸੀ ਰੱਖੀ।
ਹੂੰ।
ਹੁਣ ਮੈਂ ਇੱਥੇ ਦੇਖੀ ਜਾਂਦੀ ਹਾਂ, ਨਾਲੇ ਤਾਂ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਆ, ਨਾਲੇ ਟਿਊਸ਼ਨ 'ਤੇ ਜਾਂਦੇ ਆ।
ਹੂੰ, ਕੋਈ ਨਹੀਂ ਸੀ ਰੱਖਦਾ ਅੱਗੇ। ਟਿਊਸ਼ਨ ਦਾ ਪਤਾ ਹੀ ਨਹੀਂ ਸੀ, ਪਤਾ ਹੀ ਨਹੀਂ ਸੀ।
ਹਾਂ ਨਾ, ਅਫੋਰਡ ਹੀ ਨਹੀਂ ਕਰ ਸਕਦੇ ਸੀ, ਬਸ ਓਨੇ ਕੁ ਪੈਸੇ ਸੀਗੇ, ਬ ਉਹ ਫੀਸ ਜੀ ਦੇ ਲੈਣੀ ਮਾੜੀ ਮੋਟੀ।
ਨਾ। ਅੱਗੇ ਭੂਆ ਜੀ ਮਾਂ ਪਿਓ ਨੂੰ ਇੰਨਾ ਵੀ ਬਾਹਲਾ ਨਹੀਂ ਸੀ ਹੁੰਦਾ ਵੀ ਪੜ੍ਹ ਲਿਆ ਪੜ੍ਹ ਲਿਆ, ਨਹੀਂ ਤਾਂ ਨਹੀਂ।
ਨਾ ਸੀ। ਆਹ ਛੇਤੀ ਛੇਤੀ ਬਸ ਬਈ ਇਹਨਾਂ ਨੂੰ ਵਿਆਹ ਦਾਂਗੇ ਅਤੇ ਛੇਤੀ ਕੁੜੀਆਂ ਦਾ ਕੰਮ ਹੋਜੂ।
ਖੇਤੀ ਖੂਤੀ 'ਚ ਵਾੜ ਦਿੰਦੇ ਸੀ, ਪਸ਼ੂਆਂ ਪਸ਼ੂਆਂ ਦਾ ਕੰਮ ਕਰਾਈ ਜਾਂਦੇ ਸੀ। ਹਾਂ, ਕੁੜੀਆਂ ਨੂੰ ਤਾਂ ਖਾਸ ਕਰਕੇ ਨਹੀਂ ਸੀ ਪੜ੍ਹਾਉਂਦੇ।
ਹਾਂ। ਹੂੰ। ਚਲੋ ਬਹੁਤ ਹੋ ਗਿਆ ਹੈ ਨਾ।
ਬਹੁਤ ਹੋ okay, bye Bye.
ਓਕੇ ਜਸਵੀਰ, ਸਤਿ ਸ਼੍ਰੀ ਅਕਾਲ, thank you.